ਲੈ ਵੀ ਘੰਟੀ ਵੱਜਦੀ ਆ ਟਾਈਮ ਦੇ ਹਿਸਾਬ ਨਾਲ, ਜਿੰਨਾ ਟਾਈਮ ਹੁੰਦਾ ਤੇ ਉਨੀਆਂ ਹੀ ਇਹਦੀਆਂ ਟੱਲਾਂ ਵੱਜਣੀਆਂ, ਸਹੀ ਆ। ਉਹ ਦੇਖ ਸਕਦੇ ਥੋੜਾ ਜਿਹਾ ਉੱਪਰ ਡਾਊਨ ਹੁੰਦਾ ਵਾ ਉਹ ਵਾਲੀ। ਠੀਕ ਆ। ਠੀਕ ਆ ਜੀ ਬਾਈ, ਕਿੱਦਾਂ ਸਾਰਿਆਂ ਦੇ? ਲੈ ਵੀ ਅੱਜ ਆਪਾਂ ਆਏ ਪਏ Italy 'ਚ, ਤੇ ਜਿੱਦਾਂ ਆਪਾਂ ਤੁਹਾਨੂੰ ਉਦੋਂ ਦੱਸਿਆ ਸੀ ਨਾ ਫਲੈਟ 'ਚ ਆਉਂਦਿਆਂ ਨੇ, ਤਾਂ ਅੱਜ ਚੱਲੇ ਆਪਾਂ ਘੁੰਮਣ ਫਿਰਨ, ਸਹੀ ਆ। ਦਿਖਾਵਾਂਗੇ ਤੁਹਾਨੂੰ Italy ਦੇ ਪਿੰਡ ਜਿੱਥੇ ਤੱਕ ਹੋ ਸਕੇ। ਤਾਂ ਆਪਾਂ ਬਹੁਤ ਸੋਹਣਾ ਏਰੀਆ, ਜਿੱਦਾਂ ਆਪਣੇ ਪੰਜਾਬ ਦੇ ਪਿੰਡ ਉੱਦਾਂ ਹੀ ਪਿੰਡ ਆ ਇੱਥੇ, ਖੇਤੀਬਾੜੀ ਬਹੁਤ ਤਗੜੀ ਆ। ਆ ਲੈ ਵੀ ਭਾਜੀ ਹੁਣੀ ਆਏ ਪਏ ਆਪਣੇ, ਤੇ ਆਪਾਂ ਭਾਜੀ ਦੇ ਨਾਲ ਚੱਲੇ ਆ ਹੁਣ Italy ਘੁੰਮਣ, ਸਹੀ ਆ।
Italy ਘੁੰਮਣ।
Italy ਘੁੰਮਣ ਭਾਜੀ ਹੁਣੀ ਘੁਮਾਉਣਗੇ ਅੱਜ ਪਿੰਡਾਂ ਦਾ ਏਰੀਆ ਆ, ਦੇਖ ਸਕਦੇ ਬਹੁਤ ਘੈਂਟ ਏਰੀਆ ਵਾ।
ਹਾਂ, ਘੁੰਮੀਆਂ ਸ਼ੁੰਮੀਆਂ ਹੋਣਗੀਆਂ ਅੱਜ ਭਾਜੀ ਦੇ ਨਾਲ। ਹਾਂ ਬਿਲਕੁਲ, Italy ਬੈਸਟ।
ਦਿਖਾਉਣੇ ਬੈਕ ਕੈਮਰਾ ਕਰਕੇ। ਲੈ ਵੀ ਇਹ ਆ ਘਰ ਬਾਰ ਇੱਥੋਂ ਦੇ, ਤੇ ਹਰਿਆਲੀ ਭਰਿਆਲੀ ਵੇਖ ਸਕਦੇ ਤੁਸੀਂ। ਉਹ ਸਾਹਮਣੇ ਤਹਿਸੀਲ ਆ ਇਹਨਾਂ ਦੇ ਘਰ ਦੇ ਸਾਹਮਣੇ, ਬਾਈ ਹੁਣਾਂ ਦਾ ਘਰ ਆ, ਠੀਕ ਆ।
ਬਸ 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 ਬਸ, ਰੋਕ ਲੈ।
ਤੇ ਬਾਕੀ ਤੁਹਾਨੂੰ ਚੱਲਦਿਆਂ ਦਿਖਾਉਂਦੇ ਆ। ਆਹ ਹੈਗਾ ਵਾ ਇੱਥੋਂ ਦਾ ਪੋਸਟ ਆਫਿਸ, ਠੀਕ ਆ। ਇਹ ਦੱਸਦਾ ਵਾ ਇੱਥੇ ਸਾਰਾ ਕੁਝ ਕੋਰੀਅਰ ਵੀ ਹੋ ਜਾਂਦਾ ਸਾਰੇ ਯੂਰਪ ਨੂੰ, ਮੋਬਾਈਲਾਂ 'ਚ ਪੈਸੇ ਪੂਸੇ ਪਾਉਣੇ ਸਾਰਾ ਕੁਝ ਕੰਮ ਹੋ ਜਾਂਦਾ। ਮਿੱਤਰੋ ਆਪਾਂ ਫਿਰਦੇ ਹਾਂ ਅੱਜ ਮਾਰਕੀਟ 'ਚ, ਠੀਕ ਆ। ਆਪਣੇ Italy ਦੀ ਮਾਰਕੀਟ ਆ ਇਹ, ਤੇ ਸਮਾਨ ਸਮੂਨ ਕੱਪੜੇ ਲੈਣ ਡਏ ਆ। ਪ੍ਰਧਾਨ ਆ ਵੀ ਸੋਹਣੀ ਹੈ ਨਾ, ਐਂਡ ਗੱਦੀਆਂ ਖਤਮ, ਪਾ ਕੇ ਦਿਖਾ ਫੇ,
ਐਂਡ ਇਹ ਤੋਂ ਹੈ ਨਹੀਂ ਕੁਝ ਵੀ, ਸਿਰਾ ਖਤਮ ਖਤਮ। ਹਾਂ, 3 euro sono।
ਤੇਰੇ ਕੋਈ ਚੱਕਰ ਨਹੀਂ।
3 euro ਦੀ ਸਰ।
ਸੋਹਣੇ ਆ ਬੱਚਿਆਂ ਵਾਲੇ। ਲੈ ਵੀ ਆ ਇੱਥੇ ਰੱਖ।
ਹੁਣ ਆਪਾਂ ਦੇਖਦੇ ਆਂ ਪਏ ਕੱਪੜੇ ਆਪਦੇ ਵਾਸਤੇ।
ਟੀ-ਸ਼ਰਟ ਹੈ ਸੋਹਣਿਆ, ਟੀ-ਸ਼ਰਟ ਲੈਣੀ ਆ ਤੂੰ?
ਹਾਂਜੀ, ਟੀ-ਸ਼ਰਟਾਂ ਦੇਖੀ ਆਪਾਂ।
ਹਾਂ, ਇਹ ਉਧਰ ਮੈਂ ਲੈ ਕੇ ਆਇਆ ਸੀ ਟੀ-ਸ਼ਰਟ ਹਲਵਾ ਲਗਾ ਸੀ ਤਾਂ ਨਾ ਮੈਂ।
ਲਓ ਵੀ। ਹੂੰ ਹੂੰ
ਸਾਈਜ਼ ਕਿਹੜਾ ਹੁੰਦਾ? L M N ਕਿਹੜਾ ਹੁੰਦਾ ਸਾਈਜ਼?
ਐਕਸਲ ਬੱਚਿਆਂ ਦਾ ਸਾਈਜ਼ ਲੈਣਾ ਮੇਰਾ ਭਾਈ, ਦੇਖ ਪੁੱਠੇ ਕੰਮ।
XL ਹੁੰਦਾ ਨਾ। ਆ ਸੋਹਣੀ ਸੋਹਣੀ ਟੀ-ਸ਼ਰਟ ਦੇਖਦੇ ਆ।
ਦੇਖ ਟੀ-ਸ਼ਰਟ ਹੈ, ਟੀ-ਸ਼ਰਟ ਹੈ, ਵਾਈਟ ਕਲਰ ਤਾਂ ਲੈਣਾ ਹੀ ਨਹੀਂ ਜਮਾਂ।
ਅਲੋਰਾ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਕਾਫੀ ਤੋਂ ਕਾਫੀ
ਹਾਂ ਭਾਈ, ਲੈ ਵੀ ਮਿੱਤਰੋ, ਇੰਨੀ ਕੁ ਸ਼ਾਪਿੰਗ ਹੋ ਗਈ ਆ ਤੇ ਬੂਟ ਲੈਣੇ ਬਾਕੀ ਆ, ਤੇ ਬੂਟ ਲੈਣ ਲਈ ਹੁਣ ਵਾਪਸ ਇੱਕ ਮਾਲ ਚ ਆਏ ਆ। ਇੱਥੋਂ ਅੱਗੇ ਬੂਟ ਲਏ ਸੀ ਆਪਾਂ ਤੇ ਫੇਰ ਦੇਖਣੇ ਆ ਇੱਕ ਹੋਰ। ਸਹੀ ਆ, ਮੈਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ। ਲਓ ਵੀ ਮਿੱਤਰੋ, ਮਾਲ ਬਹੁਤ ਵਧੀਆ ਯਾਰ। ਉਹਦਾ ਇੱਕੋ ਗੱਲ ਆ, Italy ਦੇ ਵਿੱਚ ਸਕੌਂਤੋ ਕਹਿ ਲੈਂਦੇ ਆ, ਜਿੱਦਾਂ ਸੇਲ ਲੱਗੀ ਪਈ ਨੂੰ, ਠੀਕ ਆ, ਜਾਂ ਆਪਾਂ ਕਹਿ ਲਈਏ ਕਿ ਡਿਸਕਾਊਂਟ ਤੇ ਬਹੁਤ ਜ਼ਿਆਦਾ ਲੱਗਾ ਪਿਆ। ਸਹੀ ਆ, ਜਿਹੜੀ ਚੀਜ਼ 50 ਦੀ ਆ ਉਹ 30 ਤੋਂ ਜਾਂ 30 32 ਰੁਪਏ ਦੇ ਕਰੀਬ ਆ। ਸਹੀ ਆ, ਆ ਵੇਖ ਸਕਦੇ, ਮੰਨ ਲਓ ਕਿ 20% ਡਿਸਕਾਊਂਟ ਆ ਕੱਟ ਕਟਾ ਕੇ। ਸਹੀ ਆ, ਤੇ ਇਹਦਾ ਰੇਟ ਹੁਣ ਆਹ ਵਾ ਵੈਸੇ, ਤੇ 20% ਤੇ ਡਿਸਕਾਊਂਟ ਆ ਮੰਨ ਲਓ ਆਹ ਬੂਟ ਤੇ, ਐਡੀਡਾਸ ਦਾ ਮਾਰਕਾ। ਓਕੇ, ਲਓ ਵੀ ਮਿੱਤਰੋ, ਥੱਲੇ ਵਾਲੀ ਪਾਰਕਿੰਗ ਆ ਗਏ ਆਪਾਂ। ਤੋਂ ਲੈ ਵੀ ਹੁਣ ਚੱਲੀਏ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਆ ਯੂਰਪ ਦੇ, ਸੌਰੀ Italy ਦੇ ਪਿੰਡ। ਹੋਰ ਬਹੁਤ ਸਫਾਈ ਕਰਦੇ ਯਾਰ ਇੱਥੇ ਤਾਂ। ਚੱਲੀਏ ਵੀ ਹੁਣ ਆਪਾਂ ਆ ਗਏ ਇੱਕ ਚੀਨੀਆਂ ਦੀ ਮਾਰਕੀਟ, ਤੇ ਇਹ ਵੀ ਤੁਹਾਨੂੰ ਧਿਆਨ ਮਰਾਉਂਦੇ ਆ। ਠੀਕ ਆ, ਬਹੁਤ ਵਧੀਆ, ਤੁਹਾਨੂੰ ਪਤਾ ਚੀਨੀਆਂ ਦਾ ਸਮਾਨ ਤਾਂ ਵੈਸੇ ਬਹੁਤ ਵਧੀਆ ਹੁੰਦਾ। ਠੀਕ ਆ, ਇੱਕ ਮਿੰਟ ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਪੂਰੀ ਮਾਰਕੀਟ ਦਿਖਾਉਣਾ। ਲਓ ਵੀ ਮਿੱਤਰੋ, ਬਿਲਕੁਲ ਸਸਤਾ ਤੇ ਲੋ ਪ੍ਰਾਈਸ ਵਿੱਚ ਚੀਨੀ ਮਾਰਕੀਟ ਦਾ ਸਮਾਨ। ਕੀ ਸੀ?
ਠੀਕ ਸੀ, ਬਸ ਵਧੀਆ ਸੀ।
ਠੀਕ ਸੀਗਾ, ਕਾਰਡ ਮਾਰਤਾ ਕਹਿੰਦਾ।
ਹਾਂ, ਸ਼ਾਪਿੰਗ ਹੋ ਗਈ ਆ, ਟੈਬਲੇਟਾਂ ਲੈ ਲਈਆਂ ਵਾ ਤੇ
ਹੋ ਗਈ ਆ, ਟੈਬਲੇਟ ਲੈ ਲਈ ਹੈ, ਤੇ ਹੋਰ ਕੀ ਲਿਆ? ਬਸ ਕੱਲੀ ਟੈਬ ਹੀ ਲੈਣ ਗਏ ਹੈ।
ਤੇਰਾ ਕੁਝ ਲਿਆ ਵਾ। ਹੂੰ ਹੁਣ ਜਾ ਰਹੇ ਆ।
ਚਲੋ ਕੋਈ ਗੱਲ ਨਹੀਂ, ਬਹੁਤ ਵੱਡੀ ਸ਼ਾਪਿੰਗ ਆ, ਮੰਨ ਗਏ ਇਸ ਸ਼ਾਪਿੰਗ ਨੂੰ।
ਬਹੁਤ ਬਹੁਤ ਜ਼ਿਆਦਾ। ਸਹੀ ਗੱਲ ਆ, ਸਹੀ ਗੱਲ।
ਸਹੀ ਆ, ਲਓ ਵੀ ਮਿੱਤਰੋ, ਹੁਣ ਚੱਲੀਏ ਆਪਾਂ ਘਰ ਨੂੰ।
ਹਾਂ, ਅਗਲੇ ਬਲੌਗ 'ਚ ਮਿਲਦੇ ਆ।
ਆ ਸਹੀ ਆ,
ਬਹੁਤ ਸੋਹਣਾ।
ਬਹੁਤ ਸੋਹਣਾ। ਹਾਂ ਹਾਂ,
ਬਾਹਰ ਦੇਖੋ।
ਹੂੰ ਹੂੰ,